ਦੋਸਤੋ, ਅੱਜ ਮੈਂ ਤੁਹਾਡੇ ਲਈ ਪੰਜਾਬ ਵਿੱਚ ਸ਼ੁਰੂ ਕੀਤੇ ਜਾਣ ਵਾਲਾ ਸਭ ਤੋਂ ਵੱਧ ਪ੍ਰੋਫਿਟੇਬਲ ਆਈਡੀਆ ਲੈ ਕੇ ਆਇਆ ਹਾਂ। ਅਜਿਹਾ ਬਿਜ਼ਨਸ ਜਿਸ ਨੂੰ ਸ਼ੁਰੂ ਕਰਕੇ ਤੁਸੀਂ ਕਦੇ ਵੀ ਘਾਟੇ ਵਿੱਚ ਨਹੀਂ ਜਾ ਸਕਦੇ, ਕਿਉਂਕਿ ਇਹ ਇੱਕ ਅਜਿਹਾ ਬਿਜ਼ਨਸ ਹੈ ਜੋ ਪੰਜਾਬ ਦਾ ਬ੍ਰਾਂਡ ਹੈ। ਇਸ ਦੇ ਨਾਲ-ਨਾਲ ਵਿਦੇਸ਼ਾਂ ਵਿੱਚ, ਕੈਨੇਡਾ ਵਿੱਚ ਵੀ ਇਹ ਪੂਰੇ ਜ਼ੋਰ ਤੇ ਚੱਲ ਰਿਹਾ ਹੈ। ਇਸ ਬਿਜ਼ਨਸ ਦੇ ਨਾਲ ਨਾ ਸਿਰਫ ਤੁਸੀਂ ਕਮਾਈ ਕਰ ਸਕਦੇ ਹੋ, ਸਗੋਂ ਪੰਜਾਬ ਦੇ ਕਿਸਾਨਾਂ ਦੀ ਮਦਦ ਵੀ ਕਰ ਸਕਦੇ ਹੋ ਔਰ ਇਸ ਦੇ ਨਾਲ-ਨਾਲ ਤੁਸੀਂ ਪਿੰਡਾਂ ਦੇ ਲੋਕਾਂ ਦੇ ਲਈ ਰੋਜੀ ਰੋਟੀ ਦਾ ਜਰੀਆ ਵੀ ਬਣ ਸਕਦੇ ਹੋ। ਸਤਿ ਸ਼੍ਰੀ ਅਕਾਲ, ਮੈਂ Ranjit Pal. ਦੋਸਤੋ, ਮੈਂ ਹਮੇਸ਼ਾ ਕੋਸ਼ਿਸ਼ ਕਰਦਾ ਹਾਂ ਕਿ ਤੁਹਾਡੇ ਲਈ ਅਜਿਹੀਆਂ ਵੀਡੀਓ ਲੈ ਕੇ ਆਵਾਂ ਜਿਹੜੀਆਂ ਤੁਹਾਨੂੰ ਰੋਜ਼ਗਾਰ ਦੇ ਨਾਲ ਜੋੜਦੀਆਂ ਨੇ, ਪਰ ਅੱਜ ਦੀ ਇਹ ਵੀਡੀਓ ਤੁਹਾਨੂੰ ਰੋਜ਼ਗਾਰ ਦੇ ਨਾਲ-ਨਾਲ ਪੰਜਾਬੀਅਤ ਨਾਲ ਵੀ ਜੋੜੇਗੀ, ਕਿਉਂਕਿ ਅੱਜ ਦੀ ਇਹ ਵੀਡੀਓ ਵੇਰਕਾ ਬੂਥ ਸ਼ੁਰੂ ਕਰਨ ਬਾਰੇ ਹੈ। ਵੇਰਕਾ ਪੰਜਾਬ ਦਾ ਆਪਣਾ ਬ੍ਰਾਂਡ ਹੈ, ਜਿਸ ਨੂੰ ਪ੍ਰਮੋਟ ਕਰਕੇ ਤੁਸੀਂ ਇਸ ਨੂੰ ਹੋਰ ਵੀ ਵੱਡਾ ਬਣਾ ਸਕਦੇ ਹੋ। ਇਸ ਦੇ ਨਾਲ ਹੀ ਪੰਜਾਬੀਆਂ ਦੇ ਡੇਅਰੀ ਪ੍ਰੋਡਕਟਸ ਨੂੰ ਪ੍ਰਮੋਟ ਵੀ ਕਰ ਸਕਦੇ ਹੋ ਔਰ ਪੰਜਾਬੀਆਂ ਦੀ ਸਿਹਤ ਦਾ ਖਿਆਲ ਵੀ ਰੱਖ ਸਕਦੇ ਹੋ। ਦੋਸਤੋ, ਵੇਰਕਾ ਦੇ ਨਾਲ ਤੁਸੀਂ ਦੋ ਤਰੀਕਿਆਂ ਨਾਲ ਜੁੜ ਸਕਦੇ ਹੋ। ਇੱਕ ਤਾਂ ਤੁਸੀਂ ਆਪਣੀ ਡੇਅਰੀ ਦੇ ਥਰੂ ਜੁੜ ਸਕਦੇ ਹੋ, ਦੂਜਾ ਤੁਸੀਂ ਇਹਨਾਂ ਦੀ franchise ਲੈ ਕੇ ਉਹਦੇ ਥਰੂ ਜੁੜ ਸਕਦੇ ਹੋ। ਆਓ ਸਭ ਤੋਂ ਪਹਿਲਾਂ ਜਾਣਦੇ ਹਾਂ ਕਿ ਡੇਅਰੀ ਦੇ ਥਰੂ ਤੁਸੀਂ ਵੇਰਕਾ ਦੇ ਨਾਲ ਕਿਵੇਂ ਜੁੜ ਸਕਦੇ ਹੋ। ਡੇਅਰੀ ਦੇ ਜ਼ਰੀਏ ਵੇਰਕਾ ਦੇ ਨਾਲ ਜੁੜਨ ਲਈ ਤੁਹਾਨੂੰ ਕੁਝ ਮਾਮੂਲੀ ਸ਼ਰਤਾਂ ਪੂਰੀਆਂ ਕਰਨੀਆਂ ਪੈਣਗੀਆਂ, ਜਿਵੇਂ ਕਿ ਤੁਹਾਡੀ ਉਮਰ ਅਠਾਰਾਂ ਸਾਲ ਤੋਂ ਵੱਧ ਹੋਣੀ ਚਾਹੀਦੀ ਹੈ, ਤੁਹਾਡੇ ਕੋਲ ਦੋ ਤੋਂ ਤਿੰਨ ਗਾਵਾਂ ਹੋਣੀਆਂ ਚਾਹੀਦੀਆਂ ਨੇ, ਤੁਹਾਡੇ ਕੋਲ ਇੱਕ ਛੋਟੀ ਦੁਕਾਨ ਹੋਣੀ ਚਾਹੀਦੀ ਹੈ, ਇਸ ਦੇ ਨਾਲ ਹੀ ਤੁਹਾਡੇ ਕੋਲ ਵੀਹ ਤੋਂ ਪੱਚੀ ਹਜ਼ਾਰ ਰੁਪਏ ਦੀ ਰਕਮ ਹੋਣੀ ਚਾਹੀਦੀ ਹੈ। ਵੇਰਕਾ ਦੀ ਡੇਅਰੀ ਚਲਾਉਣ ਦੇ ਲਈ ਤੁਹਾਨੂੰ ਆਸ-ਪਾਸ ਦੇ ਇਲਾਕਿਆਂ ਤੋਂ ਦੁੱਧ ਇਕੱਠਾ ਕਰਨਾ ਪਏਗਾ, ਫਿਰ ਉਹ ਸਾਰਾ ਇਕੱਠਾ ਕੀਤਾ ਹੋਇਆ ਦੁੱਧ ਤੁਹਾਨੂੰ ਵੇਰਕਾ ਦੇ ਪਲਾਂਟ ਤੱਕ ਪਹੁੰਚਾਉਣਾ ਪਏਗਾ। ਮੈਂ ਤੁਹਾਨੂੰ ਇਸ ਦੇ ਨਾਲ ਇਹ ਵੀ ਦੱਸਣਾ ਚਾਹਾਂਗਾ, ਜੇ ਤੁਹਾਡਾ ਇਲਾਕਾ ਵੇਰਕੇ ਦੇ ਪਲਾਂਟ ਤੋਂ ਕਾਫੀ ਦੂਰ ਹੈ ਤੇ ਵੇਰਕੇ ਵਾਲੇ ਖੁਦ ਵੀ ਤੁਹਾਡੇ ਕੋਲ ਦੁੱਧ ਕਲੈਕਟ ਕਰ ਲੈਣਗੇ। ਜੇਕਰ ਤੁਹਾਡੇ ਪਿੰਡਾਂ ਦੇ ਲੋਕ ਆਲਰੇਡੀ ਦੁੱਧ ਕਿਤੇ ਹੋਰ ਪਾ ਰਹੇ ਨੇ ਤਾਂ ਤੁਸੀਂ ਕੁਝ ਕੁ ਸਹੂਲਤਾਂ ਦੇ ਕੇ ਉਹ ਦੁੱਧ ਆਪਣੇ ਕੋਲ ਲੈ ਸਕਦੇ ਹੋ। ਜਿਵੇਂ ਤੁਸੀਂ ਇਕੱਲੇ-ਇਕੱਲੇ ਘਰ ਦੇ ਵਿੱਚ ਜਾ ਕੇ ਆਪ ਦੁੱਧ ਕਲੈਕਟ ਕਰਕੇ ਆਪਣੀ ਡੇਅਰੀ ਤੱਕ ਲੈ ਕੇ ਆ ਸਕਦੇ ਹੋ, ਜਿਸ ਦੇ ਨਾਲ ਉਹਨਾਂ ਦੇ ਆਉਣ ਜਾਣ ਦੀ ਖੇਚਲ ਬਚੇਗੀ। ਤੁਸੀਂ ਉਹਨਾਂ ਨੂੰ ਵੇਰਕਾ ਦੀ ਅਹਿਮੀਅਤ ਦੱਸ ਸਕਦੇ ਹੋ ਔਰ ਇਸ ਦੇ ਨਾਲ ਨਾਲ ਇਹ ਵੀ ਗਾਈਡ ਕਰ ਸਕਦੇ ਹੋ ਕਿ ਵੇਰਕਾ ਹਮੇਸ਼ਾ ਤੁਹਾਡਾ ਦੁੱਧ ਲੈਂਦਾ ਹੀ ਰਹੇਗਾ। ਇਸ ਦੇ ਨਾਲ ਨਾਲ ਜੇ ਤੁਸੀਂ ਹਮੇਸ਼ਾ ਵੇਰਕਾ ਨੂੰ ਦੁੱਧ ਸਪਲਾਈ ਕਰਦੇ ਰਹੋਗੇ, ਤੁਹਾਡੀ ਸਿਕਿਉਰਿਟੀ ਵੀ ਬਣੀ ਰਹੇਗੀ ਵੇਰਕਾ ਦੇ ਨਾਲ, ਕਿਉਂਕਿ ਵੇਰਕਾ ਇੱਕ ਪੰਜਾਬ ਦਾ ਅਜਿਹਾ ਬ੍ਰਾਂਡ ਹੈ ਜੋ ਕਦੇ ਵੀ ਬੰਦ ਨਹੀਂ ਹੋ ਸਕਦਾ। ਇਸ ਦੇ ਵਿੱਚ ਦਿਨ ਪ੍ਰਤੀ ਦਿਨ ਦੁੱਧ ਦੀ ਲਾਗਤ ਵੱਧਦੀ ਹੀ ਰਹੇਗੀ ਅਤੇ ਇਸ ਦੇ ਨਾਲ ਹੀ ਵੇਰਕਾ ਦੀ ਡੇਅਰੀ ਦੇ ਵਿੱਚ ਇੰਨੀ ਜ਼ਿਆਦਾ ਬਚਤ ਹੁੰਦੀ ਹੈ ਕਿ ਤੁਹਾਨੂੰ ਅਮਰੀਕਾ ਤੱਕ ਜਾਣ ਦੀ ਲੋੜ ਨਹੀਂ ਪੈਣੀ। ਆਓ ਹੁਣ ਵੇਰਕਾ ਡੇਅਰੀ ਸ਼ੁਰੂ ਕਰਨ ਦਾ ਤਰੀਕਾ ਜਾਣਦੇ ਹਾਂ। ਇਸ ਤੋਂ ਬਾਅਦ ਮੈਂ ਤੁਹਾਨੂੰ franchise ਬਾਰੇ ਦੱਸਾਂਗਾ। ਦੋਸਤੋ, ਮੈਨੂੰ ਲੱਗਦਾ ਹੈ ਕਿ ਤੁਹਾਨੂੰ ਵੀ ਇਸ ਗੱਲ ਦਾ ਪਤਾ ਹੋਵੇਗਾ ਕਿ ਵੇਰਕਾ ਆਲਰੇਡੀ ਬਹੁਤ ਸਾਰੇ ਡੇਅਰੀ ਪ੍ਰੋਡਕਟ ਬਣਾ ਰਿਹਾ ਹੈ। ਇਹਨਾਂ ਨੂੰ ਬਣਾਉਣ ਦੇ ਲਈ ਹੋਰ ਵੀ ਦੁੱਧ ਦੀ ਡਿਮਾਂਡ ਹੋਏਗੀ। ਇਸ ਦੀ ਵੱਧਦੀ ਹੋਈ ਡਿਮਾਂਡ ਨੂੰ ਪੂਰਾ ਕਰਨ ਲਈ ਤੁਸੀਂ ਵੇਰਕਾ ਦੇ ਨਾਲ ਜੁੜ ਸਕਦੇ ਹੋ। ਤੁਸੀਂ ਆਨਲਾਈਨ ਵੇਰਕਾ ਦੀ ਵੈਬਸਾਈਟ ਤੇ ਜਾ ਕੇ ਫਾਰਮ ਭਰ ਸਕਦੇ ਹੋ, ਜੋ ਮੈਂ ਆਲਰੇਡੀ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਹੈ। ਆਨਲਾਈਨ ਪਾਰਟਨਰਸ਼ਿਪ ਲੈਣ ਲਈ ਤੁਸੀਂ ਦਿੱਤੇ ਲਿੰਕ ਤੇ ਕਲਿੱਕ ਕਰੋ, ਜਿਸ ਤੋਂ ਬਾਅਦ ਤੁਹਾਨੂੰ ਕੰਟੈਕਟ ਦੀ ਆਪਸ਼ਨ ਸ਼ੋ ਹੋਵੇਗੀ, ਜਿਸ ਦੇ ਕਲਿੱਕ ਕਰਨ ਤੋਂ ਬਾਅਦ ਤੁਹਾਨੂੰ ਤਿੰਨ ਆਪਸ਼ਨ ਸ਼ੋ ਹੋਣਗੀਆਂ, ਜਿਨ੍ਹਾਂ ਵਿੱਚ ਤੁਸੀਂ ਪਾਰਟਨਰ ਦੀ ਆਪਸ਼ਨ ਤੇ ਕਲਿੱਕ ਕਰਨਾ ਹੈ। ਇੱਥੇ ਤੁਹਾਨੂੰ ਪਾਰਟਨਰਸ਼ਿਪ ਲੈਣ ਦੀ ਸਾਰੀ ਜਾਣਕਾਰੀ ਮਿਲ ਜਾਵੇਗੀ। ਤੁਸੀਂ ਕੁਐਰੀ ਵਿੱਚ ਜਾ ਕੇ ਕੁਐਸਚਨ ਵੀ ਪੁੱਛ ਸਕਦੇ ਹੋ। ਤੁਸੀਂ ਵੇਰਕਾ ਨਾਲ ਜਿਸ ਤਰ੍ਹਾਂ ਵੀ ਜੁੜਨਾ ਚਾਹੁੰਦੇ ਹੋ, ਉਹ ਸਾਰੀ ਜਾਣਕਾਰੀ ਤੁਸੀਂ ਇੱਥੋਂ ਲੈ ਸਕਦੇ ਹੋ। ਇਸ ਵੈਬਸਾਈਟ ਤੇ ਹੀ ਵੇਰਕਾ ਦੇ ਨੰਬਰ ਵੀ ਹਨ, ਤੁਸੀਂ ਫੋਨ ਕਰਕੇ ਵੀ ਇਹਨਾਂ ਤੋਂ ਜਾਣਕਾਰੀ ਹਾਸਲ ਕਰ ਸਕਦੇ ਹੋ।
ਇਸ ਦੇ ਨਾਲ ਹੀ ਆਫਲਾਈਨ ਕੁਐਰੀਜ਼ ਦੇ ਲਈ ਤੁਸੀਂ ਮਿਲਕ ਯੂਨੀਅਨ ਕੋਲ ਵੀ ਜਾ ਸਕਦੇ ਹੋ। ਡਿਸਕ੍ਰਿਪਸ਼ਨ ਦੇ ਵਿੱਚ ਮੈਂ ਤੁਹਾਨੂੰ ਇਹਨਾਂ ਦਾ ਈਮੇਲ ਆਈਡੀ ਵੀ ਦੇ ਦਿੱਤਾ ਹੈ, ਤੁਸੀਂ ਇਸ ਈਮੇਲ ਦੇ ਉੱਪਰ ਉਹਨਾਂ ਨੂੰ ਕੰਟੈਕਟ ਕਰਕੇ ਆਪਣੇ ਸਵਾਲ ਵੀ ਪੁੱਛ ਸਕਦੇ ਹੋ। ਦੋਸਤੋ, ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਮੋਹਾਲੀ ਤੇ ਰੋਪੜ ਮਿਲ ਕੇ ਲਗਭਗ ਪੰਜ ਲੱਖ ਲੀਟਰ ਦੁੱਧ ਦੀ ਸੰਭਾਲ ਕਰਦੇ ਨੇ। ਪਿੰਡਾਂ ਵਿੱਚ ਬਣੀਆਂ ਦੁੱਧ ਦੀਆਂ ਡੇਅਰੀਆਂ ਰੋਜ਼ਾਨਾ ਤਿੰਨ ਲੱਖ ਬਾਹਠ ਹਜ਼ਾਰ ਲੀਟਰ ਦੁੱਧ ਦੀ ਸਪਲਾਈ ਕਰਦੀਆਂ ਨੇ। ਤੁਸੀਂ ਇਸ ਗੱਲ ਤੋਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਵੇਰਕਾ ਦੀ ਦੁੱਧ ਸਪਲਾਈ ਕਰਨਾ ਕਿੰਨਾ ਜ਼ਿਆਦਾ ਫਾਇਦੇਮੰਦ ਹੋ ਸਕਦਾ ਹੈ। ਆਓ ਦੋਸਤੋ, ਹੁਣ ਅਸੀਂ ਵੇਰਕਾ franchise ਬਾਰੇ ਗੱਲ ਕਰਦੇ ਹਾਂ। ਵੇਰਕਾ ਦੀ franchise ਲੈਣ ਲਈ ਤੁਸੀਂ ਨੇੜੇ ਦੀ ਵੇਰਕਾ ਸ਼ਾਖਾ ਦੇ ਨਾਲ ਕੰਟੈਕਟ ਕਰੋ। ਆਨਲਾਈਨ ਜਾਂ ਫੋਨ ਦੇ ਉੱਪਰ ਕੰਟੈਕਟ ਕਰਨ ਲਈ ਤੁਸੀਂ ਸੇਮ ਈਮੇਲ ਐਡਰੈਸ ਤੇ ਫੋਨ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਵੇਰਕਾ ਦੀ franchise ਲੈਣ ਲਈ ਕੁਝ ਕੁ ਸ਼ਰਤਾਂ ਜ਼ਰੂਰੀ ਨੇ, ਜਿਵੇਂ ਕਿ ਤੁਸੀਂ ਪੰਜਾਬ ਦੇ ਨਿਵਾਸੀ ਹੋਣੇ ਚਾਹੀਦੇ ਹੋ, ਤੁਹਾਡੀ ਉਮਰ ਅਠਾਰਾਂ ਸਾਲ ਤੋਂ ਪੈਂਹਠ ਸਾਲ ਦੇ ਵਿਚਕਾਰ ਹੋਣੀ ਚਾਹੀਦੀ ਹੈ, ਕਿਸੇ ਮਾਨਤਾ ਪ੍ਰਾਪਤ ਸੰਸਥਾ ਤੋਂ ਬਾਰ੍ਹਵੀਂ ਕੀਤੀ ਹੋਣੀ ਚਾਹੀਦੀ ਹੈ। ਜੇਕਰ ਤੁਸੀਂ ਇਹਨਾਂ ਸਾਰੀਆਂ ਸ਼ਰਤਾਂ ਨੂੰ ਪੂਰਾ ਕਰਦੇ ਹੋ, ਤੁਹਾਨੂੰ ਬੂਥ ਅਲਾਟਮੈਂਟ ਵਾਸਤੇ ਅਰਜ਼ੀ ਦੇਣੀ ਪਏਗੀ ਅਤੇ ਅਰਜ਼ੀ ਜਮ੍ਹਾਂ ਕਰਾਉਣ ਦੇ ਲਈ ਤੁਹਾਨੂੰ ਵੇਰਕਾ ਮੋਹਾਲੀ ਡੇਅਰੀ ਕੈਸ਼ ਕਾਊਂਟਰ ਤੇ ਪੰਜ ਸੌ ਰੁਪਏ ਦੀ ਪਰਚੀ ਵੀ ਕਟਾਉਣੀ ਪਏਗੀ ਅਤੇ ਇਸ ਦੇ ਨਾਲ ਨਾਲ ਹੀ ਤੁਹਾਨੂੰ ਪੱਚੀ ਹਜ਼ਾਰ ਰੁਪਏ ਦਾ ਡਿਮਾਂਡ ਡਰਾਫਟ ਵੀ ਜਮ੍ਹਾਂ ਕਰਾਉਣਾ ਪਏਗਾ। ਇਸ ਤੋਂ ਇਲਾਵਾ ਤੁਹਾਨੂੰ ਬੂਥ ਖੋਲ੍ਹਣ ਦੇ ਲਈ ਪੰਜਾਹ ਹਜ਼ਾਰ ਰੁਪਏ ਦੀ ਸਿਕਿਉਰਿਟੀ ਵੀ ਤੁਹਾਨੂੰ ਜਮ੍ਹਾਂ ਕਰਾਉਣੀ ਪੈਂਦੀ ਹੈ, ਜਿਸ ਦੇ ਵਿੱਚ ਤੁਹਾਡੇ ਪੱਚੀ ਹਜ਼ਾਰ ਰੁਪਏ ਡਿਮਾਂਡ ਡਰਾਫਟ ਵਾਲੇ ਵੀ ਜੋੜ ਲਏ ਜਾਂਦੇ ਨੇ ਤੇ ਤੁਹਾਨੂੰ ਸਿਰਫ ਪੱਚੀ ਹਜ਼ਾਰ ਰੁਪਏ ਹੀ ਅਲਾਇਦਾ ਦੇਣੇ ਪੈਣਗੇ। ਜੇਕਰ ਤੁਸੀਂ ਭੁਗਤਾਨ ਕਰਨ ਤੋਂ ਬਾਅਦ ਡਿਸਟ੍ਰੀਬਿਊਸ਼ਨਸ਼ਿਪ ਨੂੰ ਛੱਡ ਦਿੰਦੇ ਹੋ ਤਾਂ ਤੁਹਾਨੂੰ ਸਿਕਿਉਰਿਟੀ ਵਾਲੀ ਰਕਮ ਵਾਪਸ ਕਰ ਦਿੱਤੀ ਜਾਵੇਗੀ। ਇਸ ਅਰਜ਼ੀ ਦੇ ਨਾਲ ਨਾਲ ਤੁਹਾਨੂੰ ਹੋਰ ਵੀ ਕੁਝ ਸਰਟੀਫਿਕੇਟ ਅਟੈਚ ਕਰਨੇ ਪੈਂਦੇ ਨੇ, ਜਿਵੇਂ ਕਿ ਜਨਮ ਸਰਟੀਫਿਕੇਟ ਦੀ ਕਾਪੀ, ਮੈਟ੍ਰਿਕ ਸਰਟੀਫਿਕੇਟ ਦੀ ਕਾਪੀ, ਸੀਨੀਅਰ ਸੈਕੰਡਰੀ ਸਰਟੀਫਿਕੇਟ ਦੀ ਕਾਪੀ। ਕਈ ਕੇਸਾਂ ਦੇ ਵਿੱਚ ਤੁਹਾਡੇ ਕੋਲੋਂ ਐਫ ਐਮ ਸੀ ਜੀ ਦਾ ਸਬੂਤ ਵੀ ਮੰਗਿਆ ਜਾ ਸਕਦਾ ਹੈ। ਵੇਰਕਾ ਦੀ franchise ਨੂੰ ਤੁਸੀਂ ਦੋ ਤਰੀਕਿਆਂ ਨਾਲ ਚਲਾ ਸਕਦੇ ਹੋ, ਇੱਕ ਹੈ ਬੂਥ ਔਰ ਦੂਸਰਾ ਹੈ ਵੈਨ। ਵੇਰਕਾ ਬੂਥ ਤੁਸੀਂ ਆਮ ਹੀ ਦੇਖੇ ਹੋਣਗੇ, ਜਿੱਥੇ ਥੋੜੀ ਜਿਹੀ ਜਗ੍ਹਾ ਦੇ ਵਿੱਚ ਵੇਰਕਾ ਦੇ ਪ੍ਰੋਡਕਟ ਸੇਲ ਕੀਤੇ ਜਾਂਦੇ ਨੇ। ਇਸ ਦੇ ਲਈ ਤੁਹਾਡੇ ਕੋਲ ਬਿਜਲੀ ਦਾ ਕਨੈਕਸ਼ਨ ਹੋਣਾ ਚਾਹੀਦਾ ਹੈ ਔਰ ਨਾਲ ਤੁਹਾਡੇ ਕੋਲ ਰੈਫਰੀਜਰੇਟਰ ਹੋਣਾ ਚਾਹੀਦਾ ਹੈ। ਵੇਰਕਾ ਦੇ ਮੋਸਟਲੀ ਮਿਲਕ ਪ੍ਰੋਡਕਟ ਹੋਣ ਕਰਕੇ ਰੈਫਰੀਜਰੇਟਰ ਦੀ ਜ਼ਰੂਰਤ ਪੈਂਦੀ ਹੈ ਸਾਂਭ ਸੰਭਾਲ ਦੇ ਲਈ। ਇਸ ਦੀ ਇੱਕ ਹੋਰ ਵੀ ਖਾਸ ਗੱਲ ਹੈ ਕਿ ਜੇ ਤੁਹਾਡਾ ਕੋਈ ਵੀ ਪ੍ਰੋਡਕਟ ਤਿੰਨ ਦਿਨਾਂ ਤੱਕ ਨਹੀਂ ਵਿਕਦਾ, ਤੁਹਾਨੂੰ ਕੋਈ ਵੀ ਨੁਕਸਾਨ ਨਹੀਂ ਹੋਣਾ। ਵੇਰਕਾ ਵਾਲੇ ਖੁਦ ਆ ਕੇ ਉਹ ਪ੍ਰੋਡਕਟ ਨੂੰ ਵਾਪਸ ਲੈ ਜਾਣਗੇ। ਵੇਰਕਾ ਵੈਨ ਚਲਾਉਣ ਦੇ ਲਈ ਤੁਹਾਨੂੰ ਥੋੜੀ ਗੱਡੀ ਵੱਡੀ ਲੈਣੀ ਪਏਗੀ, ਜਿਵੇਂ ਕਿ ਛੋਟਾ ਹਾਥੀ ਜਾਂ ਫਿਰ ਵੈਨ। ਇਸ ਤੋਂ ਬਾਅਦ ਤੁਹਾਨੂੰ ਗੱਡੀ ਆਪਣੀ ਵੇਰਕਾ ਦੀ ਸ਼ਾਖਾ ਤੇ ਲਿਜਾਣੀ ਪਏਗੀ, ਜਿੱਥੇ ਉਹ ਵੇਰਕਾ ਦੇ ਸਟਿੱਕਰ ਗੱਡੀ ਤੇ ਲਗਾ ਕੇ ਉਸ ਨੂੰ ਤਿਆਰ ਕਰਦੇ ਨੇ। ਇਸ ਤੋਂ ਬਾਅਦ ਤੁਸੀਂ ਵੇਰਕਾ ਦੇ ਪ੍ਰੋਡਕਟ ਗੱਡੀ ਦੇ ਵਿੱਚ ਰੱਖ ਕੇ ਵੇਚ ਸਕਦੇ ਹੋ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜਕੱਲ੍ਹ ਹੋਮ ਡਿਲੀਵਰੀ ਦਾ ਟ੍ਰੈਂਡ ਹੈ, ਕੁਝ ਵੇਰਕਾ ਵਾਲੇ ਹੋਮ ਡਿਲੀਵਰੀ ਦੇ ਸਿਸਟਮ ਤੇ ਵੀ ਚੱਲਦੇ ਨੇ। ਵੇਰਕਾ ਦੇ ਹਰ ਇੱਕ ਪ੍ਰੋਡਕਟ ਤੇ ਤੁਹਾਨੂੰ ਦੋ ਤੋਂ ਪੰਜ ਰੁਪਏ ਤੱਕ ਦਾ ਮਾਰਜਨ ਮਿਲਦਾ ਹੈ। ਹੁਣ ਮੇਰੇ ਭਰਾਵਾਂ ਨੂੰ ਇਹ ਸੁਣ ਕੇ ਮਾਰਜਨ ਬਹੁਤ ਹੀ ਘੱਟ ਲੱਗਿਆ ਹੋਣਾ, ਪਰ ਇਹ ਘੱਟ ਨਹੀਂ, ਕਿਉਂਕਿ ਦਿਨ ਦੇ ਵਿੱਚ ਵੇਰਕਾ ਦੇ ਇੰਨੇ ਪ੍ਰੋਡਕਟ ਸੇਲ ਹੁੰਦੇ ਨੇ ਕਿ ਤੁਸੀਂ ਦਿਨ ਦੇ ਵਿੱਚ ਤਿੰਨ ਤੋਂ ਪੰਜ ਹਜ਼ਾਰ ਰੁਪਏ ਦੀ ਬਚਤ ਕਰ ਲੈਂਦੇ ਹੋ। ਇਸ ਦੇ ਨਾਲ ਹੀ ਤੁਹਾਨੂੰ ਇਹ ਵੀ ਜਾਣਨ ਦੀ ਲੋੜ ਹੈ ਕਿ ਵੇਰਕਾ ਇੱਕ ਬਣਿਆ ਬਣਾਇਆ ਬ੍ਰਾਂਡ ਹੈ, ਇਸ ਨੂੰ ਕਿਸੇ ਵੀ ਪਹਿਚਾਣ ਦੀ ਲੋੜ ਨਹੀਂ। ਲੋਕ ਤਾਂ ਵੇਰਕਾ ਤੇ ਅਮੂਲ ਦੇ ਵਿੱਚੋਂ ਇਹ ਵੀ ਜਾਣਨਾ ਚਾਹੁੰਦੇ ਨੇ ਕਿ ਦੋਨਾਂ ਵਿੱਚੋਂ ਕਿਹੜਾ ਬੈਸਟ ਹੈ। ਇੱਕ ਦੂਜੇ ਬ੍ਰਾਂਡ ਦੇ ਨਾਲ ਜਦੋਂ ਕੰਪੈਰੀਜ਼ਨ ਹੋਣਾ ਸ਼ੁਰੂ ਹੋ ਜਾਏ ਤਾਂ ਉਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਬ੍ਰਾਂਡ ਕਿੰਨਾ ਜ਼ਿਆਦਾ ਪਪੂਲਰ ਹੈ। ਇਸ ਤਰ੍ਹਾਂ ਦੇ ਬ੍ਰਾਂਡ ਦੀ ਕੋਈ ਵੀ ਪਬਲਿਸਿਟੀ ਕਰਨ ਦੀ ਜ਼ਰੂਰਤ ਨਹੀਂ ਹੁੰਦੀ, ਐਡ ਚਲਾਉਣ ਦੀ ਜ਼ਰੂਰਤ ਨਹੀਂ ਹੁੰਦੀ ਤੁਹਾਨੂੰ ਕਸਟਮਰ ਲੈਣ ਦੇ ਲਈ।
ਤੁਹਾਡੇ ਕੋਲ ਕਸਟਮਰ ਆਟੋਮੈਟਿਕਲੀ ਚੱਲ ਕੇ ਆਉਂਦੇ ਨੇ। ਚੰਡੀਗੜ੍ਹ, ਮੋਹਾਲੀ ਵਰਗੇ ਸ਼ਹਿਰਾਂ ਦੇ ਵਿੱਚ ਸਭ ਤੋਂ ਵੱਧ ਸੇਲ ਵੇਰਕਾ ਦੀ ਹੁੰਦੀ ਹੈ as compare to other dairy products. ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਡੇਲੀ ਡੇਅਰੀਜ਼ ਤੋਂ ਦੋ ਟਾਈਮ ਦੁੱਧ ਇਕੱਠਾ ਕੀਤਾ ਜਾਂਦਾ ਹੈ। ਇਸ ਦਾ ਮਤਲਬ ਇਹ ਹੈ ਕਿ ਕਿੰਨੀ ਜ਼ਿਆਦਾ ਮਾਤਰਾ ਦੇ ਵਿੱਚ ਡੇਲੀ ਡੇਅਰੀ ਪ੍ਰੋਡਕਟਸ ਤਿਆਰ ਕੀਤੇ ਜਾਂਦੇ ਨੇ। ਇਹ ਪ੍ਰੋਡਕਟ ਤਾਂ ਹੀ ਨਵੇਂ ਬਣਦੇ ਨੇ ਕਿਉਂਕਿ ਇਹਨਾਂ ਦੀ ਮਾਰਕੀਟ ਦੇ ਵਿੱਚ ਬਹੁਤ ਜ਼ਿਆਦਾ ਡਿਮਾਂਡ ਹੈ। ਇਹਨਾਂ ਗੱਲਾਂ ਤੋਂ ਹੀ ਤੁਸੀਂ ਵੇਰਕਾ ਦੀ ਡੇਲੀ ਸੇਲ ਦਾ ਅੰਦਾਜ਼ਾ ਲਗਾ ਸਕਦੇ ਹੋ। ਮੈਂ ਤੁਹਾਨੂੰ ਹੁਣ ਤੱਕ ਸਿਰਫ ਦਸ ਵੀਹ ਰੁਪਏ ਵਾਲੀਆਂ ਚੀਜ਼ਾਂ ਤੇ ਹੀ ਮਾਰਜਨ ਦੱਸਿਆ ਹੈ। ਅਲੱਗ-ਅਲੱਗ ਰੇਟਾਂ ਦੇ ਉੱਪਰ ਅਲੱਗ-ਅਲੱਗ ਮਾਰਜਨ ਨੇ। ਤੁਸੀਂ ਇਹ ਰੇਟ ਲਿਸਟ ਵੇਰਕਾ ਤੋਂ ਲੈ ਸਕਦੇ ਹੋ। ਦੋਸਤੋ, ਹੁਣ ਅਸੀਂ ਇਹ ਵੇਖਦੇ ਹਾਂ ਕਿ ਵੇਰਕਾ ਕਿਹਨਾਂ-ਕਿਹਨਾਂ ਪ੍ਰੋਡਕਟਸ ਦੀ ਵਿਕਰੀ ਕਰਦਾ ਹੈ। ਵੇਰਕਾ ਤੋਂ ਲਗਭਗ ਸਾਰੀਆਂ ਚੀਜ਼ਾਂ ਮਿਲਦੀਆਂ ਨੇ: ਲੱਸੀ, ਖੀਰ, ਆਈਸਕ੍ਰੀਮ, ਨਿੰਬੂ ਪਾਣੀ, ਵੇਰਕਾ ਪੀਓ ਜੂਸ, ਘਿਓ, ਮੱਖਣ, ਪਨੀਰ ਅਤੇ ਇਹਨਾਂ ਤੋਂ ਇਲਾਵਾ ਹੋਰ ਬਹੁਤ ਸਾਰੇ ਵੇਰਕਾ ਦੇ ਪ੍ਰੋਡਕਟ ਨੇ। ਇਹ ਸਾਰੇ ਹੀ ਪ੍ਰੋਡਕਟ ਤਾਜ਼ੇ ਤੇ ਫਰੈਸ਼ ਹੁੰਦੇ ਨੇ, ਇਸ ਕਰਕੇ ਲੋਕ ਇਹਨਾਂ ਨੂੰ ਜ਼ਿਆਦਾ ਖਰੀਦਦੇ ਨੇ। ਦਸ ਦਸ ਰੁਪਏ ਵਾਲੀ ਲੱਸੀ ਲੋਕ ਤਾਂ ਬਹੁਤ ਖਰੀਦਦੇ ਨੇ, ਜਿਸ ਦੇ ਵਿੱਚ ਅਲੱਗ-ਅਲੱਗ ਤੁਹਾਨੂੰ ਫਲੇਵਰ ਮਿਲ ਜਾਂਦੇ ਨੇ ਔਰ ਇਸ ਦੀ ਇਸੇ ਕਰਕੇ ਵਿਕਰੀ ਵੀ ਜ਼ਿਆਦਾ ਹੈ, ਜਿਵੇਂ ਕਿ ਨਮਕੀਨ ਲੱਸੀ, ਮਿੱਠੀ ਲੱਸੀ, ਨਾਰਮਲ ਲੱਸੀ ਆਦਿ। ਤੁਸੀਂ ਇਹਨਾਂ ਸਾਰੇ ਪ੍ਰੋਡਕਟਸ ਨੂੰ ਵੇਚ ਕੇ ਦਿਨ ਦੇ ਵਿੱਚ ਚਾਰ ਤੋਂ ਪੰਜ ਹਜ਼ਾਰ ਰੁਪਏ ਆਰਾਮ ਦੇ ਨਾਲ ਕਮਾ ਸਕਦੇ ਹੋ। ਯਕੀਨ ਮੰਨੋ, ਵੇਰਕਾ ਦੇ ਹਰ ਇੱਕ ਬੂਥ ਦੇ ਵਿੱਚ ਨਾਰਮਲੀ ਸਮਾਨ ਇੱਕ ਦਿਨ ਦੇ ਵਿੱਚ ਵਿਕ ਜਾਂਦਾ ਹੈ ਤੇ ਨੈਕਸਟ ਦਿਨ ਨਵਾਂ ਫਰੈਸ਼ ਮਾਲ ਆਉਂਦਾ ਹੈ। ਜੇਕਰ ਤੁਸੀਂ ਦਿਨ ਦੇ ਵਿੱਚ ਦੋ ਹਜ਼ਾਰ ਰੁਪਏ ਦੀ ਵੀ ਬਚਤ ਕਰਦੇ ਹੋ ਤੇ ਤੀਹ ਦਿਨਾਂ ਦੇ ਵਿੱਚ ਤੁਸੀਂ ਆਰਾਮ ਦੇ ਨਾਲ ਸੱਠ ਹਜ਼ਾਰ ਰੁਪਏ ਕਮਾ ਸਕਦੇ ਹੋ ਅਤੇ ਇਸ ਦੇ ਨਾਲ ਤੁਸੀਂ ਪਹਿਲੇ ਮਹੀਨੇ ਹੀ franchise ਵਾਲੇ ਪੰਜਾਹ ਹਜ਼ਾਰ ਰੁਪਏ ਪੂਰੇ ਕਰ ਲਵੋਗੇ। ਤੁਹਾਡਾ ਇਹ ਬਿਜ਼ਨਸ ਪਹਿਲੇ ਦਿਨ ਤੋਂ ਹੀ ਚੱਲੇਗਾ ਕਿਉਂਕਿ ਇੱਕ ਏਰੀਆ ਦੇ ਵਿੱਚ ਇੱਕ ਬੰਦੇ ਨੂੰ ਹੀ ਇਹ franchise ਮਿਲਦੀ ਹੈ। ਜਦ ਇੱਕ ਏਰੀਆ ਦੇ ਵਿੱਚ ਇੱਕ ਬ੍ਰਾਂਡ ਦੀ ਇੱਕ franchise ਹੋਏਗੀ ਤਾਂ ਸਮਾਨ ਵੀ ਸਭ ਤੋਂ ਜ਼ਿਆਦਾ ਉਸ ਦਾ ਹੀ ਵਿਕੇਗਾ। ਇੱਕ franchise ਲੈਣ ਦੇ ਨਾਲ ਤੁਹਾਨੂੰ ਹੀ ਨਹੀਂ, ਪਿੰਡ ਦੇ ਹੋਰ ਲੋਕਾਂ ਨੂੰ ਵੀ ਫਾਇਦਾ ਹੋਵੇਗਾ, ਕਿਉਂਕਿ ਵੇਰਕਾ ਦੇ ਸਾਰੇ ਪ੍ਰੋਡਕਟ ਦੁੱਧ ਤੋਂ ਬਣਦੇ ਨੇ। ਮੱਝਾਂ ਗਾਵਾਂ ਦਾ ਜ਼ਿਆਦਾ ਕੰਮ ਪਿੰਡ ਵਾਲੇ ਹੀ ਲੋਕ ਕਰਦੇ ਨੇ। ਇਸ ਲਈ ਜੇ ਤੁਸੀਂ ਕੋਈ ਨਵਾਂ ਬਿਜ਼ਨਸ ਸ਼ੁਰੂ ਕਰਨ ਦੀ ਸੋਚ ਰਹੇ ਹੋ ਤਾਂ ਤੁਸੀਂ ਵੇਰਕਾ franchise ਬਾਰੇ ਜ਼ਰੂਰ ਦੇਖੋ ਔਰ ਇਸ ਦੀਆਂ ਸ਼ਰਤਾਂ ਨੂੰ ਦੇਖ ਕੇ ਤੁਸੀਂ ਇਸ ਤੇ ਅਪਲਾਈ ਵੀ ਜ਼ਰੂਰ ਕਰੋ। ਬਹੁਤ ਸਾਰੇ ਲੋਕਾਂ ਨੇ ਮੈਨੂੰ ਕਮੈਂਟ ਦੇ ਵਿੱਚ ਇਹ ਲਿਖਿਆ ਸੀ ਕਿ ਘੱਟ ਇਨਵੈਸਟਮੈਂਟ ਦੇ ਨਾਲ ਕਿਹੜਾ ਬਿਜ਼ਨਸ ਸ਼ੁਰੂ ਕੀਤਾ ਜਾ ਸਕਦਾ ਹੈ। ਇਹ ਇੱਕ ਬਹੁਤ ਹੀ ਵਧੀਆ ਐਗਜ਼ਾਮਪਲ ਹੈ, ਤੁਸੀਂ ਘੱਟ ਅਮਾਉਂਟ ਦੇ ਵਿੱਚ ਇਹ ਵੇਰਕਾ franchise ਸ਼ੁਰੂ ਕਰ ਸਕਦੇ ਹੋ। ਇਸ ਦੇ ਨਾਲ ਨਾਲ ਇੱਕ ਫਾਇਦਾ ਇਹ ਵੀ ਹੈ ਕਿ ਜੇ ਤੁਸੀਂ ਬਿਜ਼ਨਸ ਨਹੀਂ ਚਲਾਉਣਾ ਚਾਹੁੰਦੇ, ਇਸ ਨੂੰ ਛੱਡਣਾ ਚਾਹੁੰਦੇ, ਤੁਹਾਡੇ ਸਿਕਿਉਰਿਟੀ ਅਮਾਉਂਟ ਵੀ ਤੁਹਾਨੂੰ ਰਿਫੰਡ ਮਿਲ ਜਾਂਦਾ ਹੈ। ਪਰ ਜੇਕਰ ਤੁਸੀਂ ਵੇਰਕਾ ਦੇ ਕੰਮ ਦੇ ਵਿੱਚ ਪੈ ਗਏ ਤਾਂ ਤੁਹਾਨੂੰ ਕੰਮ ਛੱਡਣ ਦਾ ਦਿਲ ਹੀ ਨਹੀਂ ਕਰਨਾ, ਤੁਸੀਂ ਹੋਰ ਇਸ ਨੂੰ ਅੱਗੇ ਵਧਾਉਣ ਬਾਰੇ ਜ਼ਰੂਰ ਸੋਚੋਗੇ। ਦੋਸਤੋ, ਮੈਂ ਤੁਹਾਨੂੰ ਵੇਰਕਾ ਦੇ ਬਾਰੇ ਲਗਭਗ ਸਾਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਦੇ ਦਿੱਤੀ ਹੈ। ਇਸ ਦੇ ਨਾਲ ਹੀ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਵੀ ਦੇ ਦਿੱਤੇ ਨੇ, ਤੁਸੀਂ ਉੱਥੇ ਜਾ ਕੇ ਵੀ ਖੁਦ ਸਟੱਡੀ ਕਰ ਸਕਦੇ ਹੋ। ਜੇਕਰ ਤੁਹਾਨੂੰ ਹੋਰ ਵੀ ਕੋਈ ਜਾਣਕਾਰੀ ਚਾਹੀਦੀ ਹੈ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ, ਜਾਂ ਤੁਸੀਂ ਈਮੇਲ ਦੇ ਉੱਪਰ ਜਾਂ ਵੈਬਸਾਈਟ ਤੇ ਜਾ ਕੇ ਜਾਂ ਫੋਨ ਨੰਬਰਾਂ ਤੇ ਵੇਰਕਾ ਨੂੰ ਕੰਟੈਕਟ ਵੀ ਕਰ ਸਕਦੇ ਹੋ। ਅੱਜ ਦੀ ਇਸ ਵੀਡੀਓ ਦੇ ਵਿੱਚ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ Ranjit Pal.